ਇਹ ਕਹਾਣੀ ਤੁਸੀਂ Panjab Story channel 'ਤੇ ਸੁਣ ਰਹੇ ਹੋ ਤੇ ਕਹਾਣੀ ਨੂੰ ਸੁਣ ਕੇ ਸ਼ੇਅਰ ਕਰਨਾ ਨਾ ਭੁੱਲਣਾ। ਕਿਸੇ ਪੁਲਿਸ ਵਾਲੇ ਦੀ ਹੱਥ ਲਿਖਤ ਕਹਾਣੀ ਆ, ਜੋ ਉਸ ਨਾਲ ਬੀਤਿਆ, ਉਸਨੇ ਫੇਸਬੁੱਕ ਪੋਸਟ ਰਾਹੀਂ ਲਿਖਿਆ ਤੇ ਤੁਹਾਡੇ ਨਾਲ ਸੁਣਾ ਕੇ ਸਾਂਝੀ ਕਰ ਰਹੇ ਹਾਂ। ਅਖੀਰ ਤੱਕ ਜ਼ਰੂਰ ਸੁਣਿਓ। ਬਤੌਰ ਐਸ ਐਚ ਓ ਇਹ ਮੇਰੀ ਪਹਿਲੀ ਪੋਸਟਿੰਗ ਸੀ। ਛਿਆਸੀ ਸਤਾਸੀ ਦੌਰ ਵਿੱਚ ਮਾਨਸੇ ਤੋਂ ਸਿੱਧਾ ਬਦਲ ਕੇ ਅੰਮ੍ਰਿਤਸਰ ਆਉਣਾ ਇੰਝ ਸੀ ਜਿੱਦਾਂ ਕਿਸੇ ਨੇ ਅਮਰੀਕਾ ਤੋਂ ਸਿੱਧਾ ਅਫਗਾਨਿਸਤਾਨ ਭੇਜ ਦਿੱਤਾ ਹੋਵੇ। ਘਰੇ ਗਮਗੀਨ ਮਾਹੌਲ। ਬੀਜੀ ਦਾਰ ਜੀ ਦੀ ਫੋਟੋ ਦਾ ਵਾਸਤਾ ਪਾਉਂਦੇ ਹੋਏ ਆਖਣ ਲੱਗੇ, ਬੇਟਾ ਪੀ ਐਚ ਡੀ ਕਰਕੇ ਅਮਰੀਕਾ ਜਾਂਦਾ ਤਾਂ ਚੰਗਾ ਸੀ, ਮੈਂ ਤੈਨੂੰ ਵੀ ਗਵਾਉਣਾ ਨਹੀਂ ਚਾਹੁੰਦੀ। ਮੈਂ ਉਹਨਾਂ ਨੂੰ ਕਲਾਵੇ ਵਿੱਚ ਲਿਆ ਤੇ ਹੌਸਲਾ ਦਿੱਤਾ। ਘੜੀ ਕੁ ਮਗਰੋਂ ਸਾਡੀ ਜਿਪਸੀ ਅੰਮ੍ਰਿਤਸਰ ਵੱਲ ਨੂੰ ਦੌੜਨ ਲੱਗੀ। ਆਥਣੇ ਗੁਰੂ ਦੀ ਨਗਰੀ ਅੱਪੜ ਕੇ ਕਾਗਜ਼ੀ ਕਾਰਵਾਈ ਪੂਰੀ ਕਰਵਾਈ। ਅਗਲੇ ਦਿਨ ਥਾਣੇ ਦਾ ਚਾਰਜ ਲਿਆ। ਸਾਰੇ ਸਟਾਫ ਨਾਲ ਜਾਣ ਪਛਾਣ ਕਰਾਈ। ਮਗਰੋਂ ਮੁਨਸ਼ੀ ਨੇ ਫਾਈਲਾਂ ਦਾ ਵੱਡਾ ਢੇਰ ਮੇਰੇ ਅੱਗੇ ਕਰ ਦਿੱਤਾ ਅਤੇ ਹਥਿਆਰਾਂ ਦੀ ਡਿਟੇਲ ਦੱਸੀ। ਫਿਰ ਵੇਂਹਦਿਆਂ ਵੇਂਹਦਿਆਂ ਪੰਦਰਾਂ ਵੀਹ ਫੋਟੋਆਂ ਮੇਰੇ ਸਾਹਮਣੇ ਖਿਲਾਰ ਦਿੱਤੀਆਂ। ਆਖਣ ਲੱਗਾ, ਜਨਾਬ ਇਹ ਮਾਝੇ ਦੇ ਸਾਰੇ ਵੱਡੇ ਨਾਮ ਨੇ, ਜ਼ਿਆਦਾਤਰ ਬਾਰਡਰ ਪਾਰ ਹੀ ਰਹਿੰਦੇ ਨੇ, ਪਰ ਦੂਜੀ ਕਤਾਰ ਵਾਲੇ ਉਹਨਾਂ ਦੀਆਂ ਹਦਾਇਤਾਂ 'ਤੇ ਇਲਾਕੇ ਵਿੱਚ ਕੰਮ ਕਰਦੇ ਨੇ। ਜ਼ਿਆਦਾਤਰ ਸਾਡੇ ਲਾਗਲੇ ਥਾਣਿਆਂ ਵਿੱਚ ਸਰਗਰਮ ਨੇ। ਸਾਰਿਆਂ ਸਿਰਾਂ 'ਤੇ ਰੱਖੇ ਇਨਾਮ ਉਸ ਨੂੰ ਮੂੰਹ ਜ਼ਬਾਨੀ ਯਾਦ ਸਨ। ਮੈਂ ਪੁੱਛਿਆ, ਇਹ ਇਨਾਮ ਕੌਣ ਰੱਖਦਾ ਹੈ? ਤਦ ਆਖਣ ਲੱਗਾ, ਅਸੀਂ ਵਾਰਦਾਤਾਂ ਪਾਈ ਜਾਂਦੇ ਹਾਂ ਤੇ ਉਹ ਚੰਡੀਗੜ੍ਹ ਬੈਠੇ ਇਨਾਮ ਵਧਾਈ ਜਾਂਦੇ। ਪਹਿਲੇ ਅਫਸਰ ਦੇ ਢੰਗ ਤਰੀਕੇ ਦੱਸਦਾ ਹੋਇਆ ਆਖਣ ਲੱਗਾ, ਆਹ ਦਸਾਂ ਬਾਰਾਂ ਦੀ ਲਿਸਟ ਏ। ਸਰਦਾਰ ਰਘਬੀਰ ਸਿੰਘ ਹੁਰੀਂ ਲੰਘਦੇ ਵੜਦੇ ਇਹਨਾਂ ਦੇ ਟੱਬਰ ਦਾ ਇੱਕ ਅੱਧਾ ਜੀਅ ਚੁੱਕ ਲਿਆਇਆ ਕਰਦੇ ਸਨ। ਮਰਦ ਔਰਤ ਵਿੱਚ ਕੋਈ ਫਰਕ ਨਹੀਂ ਸੀ ਰੱਖਦੇ। ਸੱਤ ਮਹੀਨੇ ਨਿਯੁਕਤੀ ਦੇ ਦੌਰਾਨ ਤੇਈ ਮੁਕਾਬਲੇ ਤੇ ਲੱਖਾਂ ਦਾ ਇਨਾਮ। ਆਹ ਪਿਛਲੇ ਮਹੀਨੇ ਤੇ ਪੂਰੀ ਇੱਕ ਬੋਰੀ ਭਰ ਕੇ ਆਈ ਸੀ ਸਿੱਧੀ ਚੰਡੀਗੜ੍ਹੋਂ। ਕਪੂਰਥਲੇ ਵਾਲੇ ਸਾਹਿਬ ਦੀ ਸਿਫਾਰਸ਼ ਪਵਾਈ ਸੀ ਬਦਲੀ ਲਈ। ਅਖੇ ਫੱਤੋ ਢੀਂਗੇ ਵਾਲਾ ਸੀਮਾ ਬੜਾ ਤੰਗ ਕਰਦਾ, ਨਾਲੇ ਇੱਕ ਹੋਰ ਸਟਾਰ ਲੱਗ ਗਿਆ ਤੇ ਟੌਰ ਵੱਖਰਾ। ਉਹ ਗੱਲ ਕਰੀ ਜਾ ਰਿਹਾ ਸੀ, ਮੈਂ ਪਹਿਲੀ ਦੇ ਬੱਚੇ ਵਾਂਗ ਸਭ ਕੁਝ ਸੁਣੀ ਜਾ ਰਿਹਾ ਸੀ। ਇੰਨੇ ਨੂੰ ਇੱਕ ਫੋਟੋ ਆ ਕੇ ਮੇਰੀ ਨਜ਼ਰ ਟਿਕ ਗਈ। ਲਾਇਲਪੁਰ ਕਾਲਜ ਭੰਗੜੇ ਵਾਲਾ ਗੁਰਮੀਤ ਚੀਮਾ ਲੱਗਦਾ ਸੀ। ਮੁਨਸ਼ੀ ਨੂੰ ਆਵਾਜ਼ ਮਾਰੀ, ਪੁੱਛਿਆ, ਇਹ ਕੌਣ ਏ? ਆਖਣ ਲੱਗਾ, ਪੰਜਵੜ ਗਰੁੱਪ ਦਾ ਖਾਸ ਬੰਦਾ ਏ, ਗੋਇੰਦਵਾਲ ਦੇ ਕੋਲ ਹੀ ਪਿੰਡ ਏ, ਮਾਰਾਂਗੇ ਛਾਪਾ ਕਿਸੇ ਦਿਨ। ਬਾਕੀ ਪਰਿਵਾਰ ਮੂੰਹ ਮੱਥੇ ਮੱਥੇ ਲੱਗਦਾ, ਇੱਕ ਨਿੱਕੀ ਭੈਣ, ਨਾਲੇ ਪੁੰਨ ਨਾਲੇ ਫਲੀਆਂ। ਇੰਨੀ ਗੱਲ ਆਖਦਾ ਤੇ ਫਿਰ ਮੁਸਕੜੀਆਂ ਵਿੱਚ ਹੱਸਦਾ ਹੋਇਆ ਉਹ ਮੈਨੂੰ ਹੋਰ ਵੀ ਕਰੂਪ ਲੱਗ ਰਿਹਾ ਸੀ। ਪਹਿਲੇ ਦਿਨ ਮੈਨੂੰ ਬਿਲਕੁਲ ਵੀ ਨੀਂਦ ਨਾ ਆਈ। ਇੰਝ ਲੱਗਿਆ ਕਿਸੇ ਦਲਦਲ ਵਿੱਚ ਆਣ ਫਸਿਆ ਹੋਵਾਂ।
ਅਗਲੇ ਦਿਨ ਮੂੰਹ ਹਨੇਰੇ ਵਾਇਰਲੈਸ ਖੜਕ ਗਈ। ਦਰਿਆ ਬਿਆਸ ਦੇ ਕੋਲ ਮੰਡ ਵਿੱਚ ਇੱਕ ਵਾਰਦਾਤ ਹੋ ਗਈ। ਸ਼ੱਕ ਦੇ ਆਧਾਰ 'ਤੇ ਪੰਦਰਾਂ ਵੀਹ ਮੁੰਡੇ ਚੁੱਕ ਲਿਆਂਦੇ, ਪਰ ਮੁੱਢਲੀ ਤਫ਼ਤੀਸ਼ ਮਗਰੋਂ ਮੈਨੂੰ ਸਾਰੇ ਦੇ ਸਾਰੇ ਬੇਕਸੂਰ ਲੱਗੇ। ਪਰ ਮੁਨਸ਼ੀ ਆਖਣ ਲੱਗਾ, ਇੱਕ ਦੋ ਸ਼ੱਕੀਆਂ 'ਤੇ ਫਸਟ ਡਿਗਰੀ ਤੋਂ ਸ਼ੁਰੂ ਕਰਦੇ ਹਾਂ, ਜੇ ਥਰਡ ਡਿਗਰੀ ਦੀ ਲੋੜ ਹੋਈ ਤਾਂ ਅੰਮ੍ਰਿਤਸਰ ਲੈ ਚੱਲਾਂਗੇ। ਉਹ ਉੱਨੀਆਂ ਕੁ ਸਾਲਾਂ ਦਾ ਭਰਵੇਂ ਦਾੜ੍ਹੀ ਵਾਲਾ ਡਰਿਆ ਹੋਇਆ ਨੁੱਕਰੇ ਲੱਗਿਆ ਹੋਇਆ ਸੀ। ਮੈਂ ਪੁੱਛਿਆ, ਕੀ ਕਰਦਾਂ? ਆਖਣ ਲੱਗਾ, ਜੀ ਤਰਨਤਾਰਨ ਕਾਲਜ ਵਿੱਚ ਬਾਰ੍ਹਵੀਂ ਵਿੱਚ ਪੜ੍ਹਦਾ ਹਾਂ। ਬਾਪ ਕੀ ਕਰਦਾ ਏ? ਜੀ ਗੁਜ਼ਰ ਗਿਆ। ਅੱਜ ਸਵਖਤੇ ਡੇਅਰੀ ਦੁੱਧ ਪਾਉਣ ਨੂੰ ਜਾਂਦੇ ਨੂੰ ਬਿਆਸ ਵਾਲੇ ਪੁਲ ਤੋਂ ਚੁੱਕ ਲਿਆਂਦਾ। ਮੈਂ ਬੇਕਸੂਰ ਹਾਂ। ਮੈਂ ਉਸ ਨੂੰ ਹਵਾਲਾਤ ਘੱਲ ਦਿੱਤਾ। ਅਗਲੇ ਦਿਨ ਵਾਇਰਲੈਸ 'ਤੇ ਉਸ ਬਾਰੇ ਸੁਨੇਹਾ ਆ ਗਿਆ, ਅਖੇ ਉਸ ਨੂੰ ਸੀ ਆਈ ਸਟਾਫ ਲੈ ਆਵੋ। ਜਿਪਸੀ ਵਿੱਚ ਭੁੰਜੇ ਬੈਠਿਆਂ ਹੋਇਆ ਉਹ ਮੈਨੂੰ ਇੰਝ ਲੱਗ ਰਿਹਾ ਸੀ ਜਿੱਦਾਂ ਮੈਥੋਂ ਛੋਟਾ ਸੁਖਦੀਪ ਮੈਨੂੰ ਪੁੱਛ ਰਿਹਾ ਹੋਵੇ, ਵੀਰ ਜੀ ਡਾਕਟਰ ਟੀਕਾ ਤਾਂ ਨਹੀਂ ਲਾਊ? ਜ਼ਿਕਰਯੋਗ ਹੋਵੇ, ਭਾਵੇਂ ਕੋਈ ਕਿੱਡਾ ਹੀ ਵੱਡਾ ਹੋਵੇ, ਟੀਕੇ ਦੀ ਸੂਈ ਤੋਂ ਬਹੁਤ ਡਰ ਲੱਗਦਾ ਹੈ। ਦੋ ਦਿਨਾਂ ਬਾਅਦ ਉਸਦੇ ਮੁਕਾਬਲੇ ਦੀ ਖ਼ਬਰ ਨੇ ਮੈਨੂੰ ਧੁਰ ਅੰਦਰੋਂ ਤੋੜ ਸੁੱਟਿਆ। ਇੰਝ ਲੱਗਿਆ ਜਿੱਦਾਂ ਮੈਥੋਂ ਛੋਟਾ ਸੁਖਦੀਪ ਮੇਰੇ ਹੱਥੋਂ ਹੀ ਕਤਲ ਹੋ ਗਿਆ ਹੋਵੇ ਤੇ ਮੜ੍ਹੀ 'ਤੇ ਪੈ ਦੀ ਲੋਥ ਇੰਨੀ ਗੱਲ ਆਖ ਰਹੀ ਹੋਵੇ, ਉਹ ਮੇਰੇ ਪਿੰਡ ਦੀ ਨਹਿਰ ਨੂੰ ਸੁਨੇਹਾ ਦੇ ਦਿਓ, ਨੀ ਮੈਂ ਫੇਰ ਤਾਰੀ ਲਾਊਂ ਸੀਵਿਆਂ 'ਚੋਂ ਸੜ ਕੇ। ਦੋਸਤੋ, ਉਹ ਇੱਕ ਐਸੀ ਜੰਗ ਸੀ ਜਿਸ ਵਿੱਚ ਦੂਜੀ ਧਿਰ ਦਾ ਨਿਸ਼ਾਨਾ ਚਿੱਟੇ ਦਿਨ ਵਾਂਗ ਸਾਫ਼ ਸੀ, ਪਰ ਜਾਗਦੀ ਜ਼ਮੀਰ ਵਾਲੇ ਗਿਣੇ ਚੁਣੇ ਵਰਦੀਧਾਰੀ ਇਨਸਾਨ ਇੱਕੋ ਵੇਲੇ ਤਿੰਨ ਤਿੰਨ ਜੰਗਾਂ ਲੜ ਰਹੇ ਸਨ। ਇੱਕ ਜੰਗ ਸੀ ਥੋਪ ਦਿੱਤੇ ਗਏ ਮਾਹੌਲ ਦੀ, ਦੂਜੀ ਸੀ ਆਪਣੇ ਲਾਸ਼ਾਂ ਦਾ ਮੁੱਲ ਵੱਟਦੇ ਭ੍ਰਿਸ਼ਟ ਮਹਿਕਮੇ ਦੇ ਨਾਲ, ਤੀਜੀ ਸੀ ਖੁਦ ਹੀ ਆਪਣੇ ਵਜੂਦ ਦੇ ਨਾਲ, ਆਪਣੀ ਜ਼ਮੀਰ ਦੇ ਨਾਲ। ਮੈਂ ਪਹਿਲੀਆਂ ਦੋ ਜੰਗਾਂ ਵਿੱਚ ਕੁੱਦਣ ਤੋਂ ਪਹਿਲਾਂ ਹੀ ਤੀਜੀ ਜੰਗ ਹਾਰ ਗਿਆ ਸੀ। ਅੱਜ ਇੰਨੇ ਵਰ੍ਹਿਆਂ ਅਮਰੀਕਾ ਦੀ ਧਰਤੀ 'ਤੇ ਬੈਠਿਆਂ ਅਕਸਰ ਸੋਚਦਾ ਹਾਂ, ਪਚਾਨਵੇਂ ਵਿੱਚ ਜਦੋਂ ਕਤਲੋਗਾਰਤ ਦੀ ਇਸ ਹਨੇਰੀ ਨੂੰ ਠੱਲ੍ਹ ਪਈ ਤਾਂ ਸਭ ਤੋਂ ਵੱਧ ਨੁਕਸਾਨ ਉਸ ਵਰਦੀਧਾਰੀ ਧਿਰ ਦਾ ਹੋਇਆ ਜਿਨ੍ਹਾਂ ਦੇ ਖਾਤਿਆਂ ਵਿੱਚ ਹਰ ਮਹੀਨੇ ਲੱਖਾਂ ਦੀ ਰਾਸ਼ੀ ਆਉਂਦੀ ਸੀ, ਅਤੇ ਦੂਜੀ ਵਰਦੀਧਾਰੀ ਧਿਰ ਜਿਹੜੀ ਇਸ ਚੀਜ਼ ਤੋਂ ਦੁਖੀ ਸੀ ਉਸ ਨੂੰ ਬਹੁਤ ਸਕੂਨ ਮਿਲਿਆ। ਉਹ ਹੁਣ ਆਪਣੀ ਮਨ ਲਾ ਕੇ ਡਿਊਟੀ ਕਰ ਸਕਦੇ ਸਨ। ਇਹ ਕਹਾਣੀ ਜਗਵੀਰ ਸਿੰਘ ਰਿਆੜ, ਜੋ ਇਸ ਵੇਲੇ ਅਮਰੀਕਾ ਦੀ ਧਰਤੀ 'ਤੇ ਰਹਿ ਰਿਹਾ ਹੈ, ਉਸ ਦੀ ਲਿਖਤ ਹੈ। ਜੋ ਉਸ ਨਾਲ ਬੀਤਿਆ ਉਸਨੇ ਇੱਕ ਫੇਸਬੁੱਕ ਪੋਸਟ ਰਾਹੀਂ ਦੱਸਿਆ, ਉਹ ਤੁਹਾਡੇ ਨਾਲ ਕਹਾਣੀ ਰੂਪ ਵਿੱਚ ਸਾਂਝਾ ਕੀਤਾ। ਵੀਡੀਓ ਤੁਹਾਨੂੰ ਕਿਵੇਂ ਲੱਗੀ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਇਸ ਤਰ੍ਹਾਂ ਦੀਆਂ ਹੋਰ ਸਾਖੀਆਂ, ਗੁਰਮਤਿ ਦੀਆਂ ਸਾਖੀਆਂ ਸੁਣਨ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।